ਅੱਜ ਘੁੰਮ ਰਹੇ ਹਾਂ ਅਸੀਂ ਕ੍ਰਾਈਸਟਚਰਚ ਰਿਕਟਨ, ਰਿਕਟਨ ਕਸਬੇ ਦਾ ਨਾਂ। ਤੇ ਆਹ ਦੇਖ ਲਓ ਇਹਨਾਂ ਦੀਆਂ ਜਿਹੜੀਆਂ ਆਮ ਸਟਰੀਟਾਂ ਨੇ, ਆਮ ਗਲੀਆਂ, ਕਿੰਨਾ ਖੁੱਲ੍ਹਾ, ਕਿਹੜੇ ਕਿੰਨਾ ਵਧੀਆ ਬਣਿਆ ਹੈ ਸਿਸਟਮ। ਸ਼ਾਂਤੀ ਰਹਿੰਦੀ ਹੈ, ਬੰਦਾ ਕੋਈ ਨਹੀਂ ਦਿਖਾਈ ਦਿੰਦਾ। ਆਹ ਦੇਖ ਲਓ, ਕਾਰਾਂ ਹੀ ਕਾਰਾਂ ਖੜ੍ਹੀਆਂ, ਕਿਸੇ ਪਾਸੇ ਕੋਈ ਆਦਮੀ ਨਹੀਂ ਮਿਲਦਾ ਯਾਰ। ਹੈਂ, ਕਿਸੇ ਪਾਸੇ ਜਿੱਧਰ ਵੀ ਦੇਖੋ ਕੋਈ ਦਿਖਾਈ ਨਹੀਂ ਦਿੰਦਾ। ਠੀਕ ਹੈ, ਆਹ ਕੁੜੀ ਲਾਜ਼ਮੀ ਲੰਘੀ ਹੈ, ਕੋਈ ਬੰਦਾ। ਸ਼ਹਿਰਾਂ 'ਚ ਵੀ ਵਗ ਜਾਓ, ਕੋਈ ਬਾਹਲੀ ਭੀੜ ਨਹੀਂ ਹੁੰਦੀ, ਜਿਵੇਂ ਆਪਣੇ ਬੱਸਾਂ ਦੀਆਂ ਬੱਸਾਂ ਭਰ ਕੇ ਸ਼ਹਿਰਾਂ 'ਚ ਜਾਂਦੀਆਂ। ਹਾਂ, ਇੱਥੇ ਬਾਜ਼ਾਰਾਂ 'ਚ ਵੀ ਕੋਈ ਬਾਹਲੀ ਭੀੜ ਨਹੀਂ ਹੁੰਦੀ। ਸਿਰਫ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਹੀ ਆਪਣੇ ਬੰਦੇ ਦਿਸਦੇ ਨੇ, ਵੈਸੇ ਨਹੀਂ ਹੈ। ਇੱਥੇ ਬਹੁਤ ਹੀ ਸੁੰਦਰ ਵਾਤਾਵਰਨ ਉਹ ਹੈ, ਦੇਖ ਲਓ। ਲੋਕਾਂ ਨੇ ਬਹੁਤ ਮਤਲਬ ਕਿ ਵਧੀਆ ਮੇਨਟੇਨ ਕਰਦੇ ਨੇ ਇੱਥੇ, ਸਫਾਈ ਨੂੰ ਵੀ ਵਧੀਆ ਰੱਖਦੇ ਨੇ, ਘਰ ਵੀ ਵਧੀਆ ਰੱਖਦੇ ਨੇ, ਹੈ ਨਾ, ਅਤੇ ਵਧੀਆ ਰਹਿੰਦੇ ਨੇ। ਇੱਥੇ ਤੁਹਾਨੂੰ ਬੰਦਾ ਕੋਈ ਨਹੀਂ ਦਿਸਦਾ, ਫਿਰ ਵੀ ਆਪਣੇ ਬੱਚੇ ਆਉਂਦੇ ਨੇ ਇੱਥੇ, ਉਹਨਾਂ ਨੂੰ ਕੰਮ ਮਿਲਣ 'ਚ ਬਹੁਤ ਦਿੱਕਤ ਆਉਂਦੀ ਹੈ। ਕਈ ਵਾਰੀ ਤਾਂ ਸਾਲ ਸਾਲ, ਛੇ ਛੇ ਮਹੀਨੇ ਕੰਮ ਨਹੀਂ ਇੱਥੇ ਮਿਲਦਾ। ਪਰ ਇਸ ਦੇ ਉਲਟਾ ਆਪਣੇ ਕੰਮ ਵਾਲਾ ਬੰਦਾ ਨਹੀਂ ਮਿਲਦਾ। ਆਪਣੇ ਕਿੰਨੀ ਜਨਤਾ ਫਿਰਦੀ ਹੈ, ਜੇ ਆਪਾਂ ਨੂੰ ਬੰਦਾ ਚਾਹੀਦਾ ਕੰਮ ਵਾਲਾ, ਪੰਜ ਪੰਜ ਦਿਨ ਮਗਰ ਫਿਰਨਾ ਪੈਂਦਾ। ਠੀਕ ਹੈ, ਇੱਥੇ ਇੰਨੀ ਪਾਪੂਲੇਸ਼ਨ ਘੱਟ ਹੈ ਅਤੇ ਫਿਰ ਵੀ ਕੰਮ ਲੱਭਣਾ ਪੈਂਦਾ। ਹੂੰ ਸੌਖਾ ਕੰਮ ਨਹੀਂ ਮਿਲਦਾ, ਬਹੁਤ ਮਤਲਬ ਕਿ ਔਖਾ ਇੱਥੇ ਕੰਮ ਮਿਲਦਾ। ਬੱਚੇ ਬਹੁਤ ਦਿੱਕਤ ਆਉਂਦੀ ਹੈ ਅਤੇ ਕੰਮ ਵੀ ਕੀ ਹੈ, ਢਾਬਿਆਂ ਹੋਟਲਾਂ 'ਚ ਹੈ, ਪਰ ਇੱਥੇ ਕੰਮ ਨੂੰ ਕਿਰਤ ਸਮਝਿਆ ਜਾਂਦਾ ਅਤੇ ਜੋਬ ਸਮਝਿਆ ਜਾਂਦਾ। ਕੋਈ ਮਿਹਣਾ ਨਹੀਂ ਇੱਥੇ, ਜਿਹੋ ਜਿਹਾ ਮਰਜ਼ੀ ਕੰਮ ਕਰੋ। ਤੁਹਾਨੂੰ ਮਤਲਬ ਕਿ ਆਦੇ ਗੱਡੀਆਂ ਦੇ ਮਗਰ ਹੀ ਟਰਾਲੀਆਂ ਪਾਈ ਫਿਰਦੇ ਆ, ਬਿਜਲੀ ਦਿਖਾਉਣੀ ਪੈ ਗਈ ਤੁਹਾਨੂੰ। ਇੱਥੇ ਆਦੇ ਗੱਡੀ ਦੇ ਮਗਰ ਹਰੇਕ ਦੇ ਹੁੱਕ ਲੱਗੀ ਹੁੰਦੀ ਹੈ ਅਤੇ ਆ ਹਰੇਕ ਕੋਲ ਟਰਾਲੀ ਆਪਣੀ, ਠੀਕ ਹੈ, ਹਰੇਕ ਕੋਲੇ ਟਰਾਲੀ ਹੈ। ਟਰੈਕਟਰ ਟਰਾਲੀ ਸ਼ਹਿਰ 'ਚ ਕੋਈ ਦੇਖਿਆ ਨਹੀਂ ਕਦੇ। ਅਤੇ ਜਦੋਂ ਇਹ ਕੰਮ ਕਰਨ ਜਾਂਦੇ ਆ, ਕੰਮ ਵਾਲਿਆਂ ਕੋਲੇ ਵੀ ਆਪਦੀਆਂ ਗੱਡੀਆਂ ਨੇ ਔਰ ਉਹ ਗੱਡੀ 'ਚ ਹੀ ਸਾਰੇ ਇੰਸਟਰੂਮੈਂਟ ਹੁੰਦੇ ਨੇ। ਪਲੰਬਰ ਦਾ ਕੰਮ, ਇਲੈਕਟ੍ਰਿਕ ਦਾ, ਕਾਰਪੈਂਟਰ ਦਾ, ਉਹਨਾਂ ਦੇ ਸਾਰੇ ਇੰਸਟਰੂਮੈਂਟ ਆਪਦੀ ਗੱਡੀ 'ਚ ਹੋਣਗੇ ਅਤੇ ਤੁਹਾਨੂੰ ਵਾਰੀ ਵਾਰੀ ਕੋਈ ਚੀਜ਼ ਲਿਆਉਣ ਦੀ ਲੋੜ ਨਹੀਂ, ਆਪੇ ਆਉਣਗੇ, ਆਪੇ ਠੀਕ ਕਰਕੇ ਜਾਂਦੇ ਨੇ। ਆਹ ਇੱਧਰ ਲੱਕੜ ਦਾ ਸਟੋਰ, ਬਹੁਤ ਲੱਕੜ ਪਈ ਆ ਇੱਥੇ। ਜ਼ਿਆਦਾਤਰ ਜਿਹੜੇ ਮਕਾਨ ਆ ਲੱਕੜ ਦੇ ਹੀ ਬਣਦੇ ਨੇ। ਹੂੰ ਅੱਜ ਤੁਹਾਨੂੰ ਥੋੜ੍ਹੀ ਲੰਮੀ ਵੀਡੀਓ ਦਿਖਾਉਣੀ ਹੈ। ਦੇਖੋ ਕੱਲੀਆਂ ਕਾਰਾਂ ਫਿਰਦੀਆਂ, ਕੋਈ ਵੀ ਬੰਦਾ ਯਾਰ। ਹਾਂ, ਕਿੰਨਾ ਸੋਹਣਾ ਸੀਨ ਬਣਦਾ, ਮਾਰਨਿੰਗ ਹੀ ਹੈ, ਸੁਬਾਹ ਦਾ ਟਾਈਮ ਹੀ ਹੈ। ਹੂੰ ਮੈਂ ਅੱਜ ਦਿਖਾਈਏ ਖੁੱਲ੍ਹ ਕੇ ਖੁੱਲ੍ਹ ਕੇ ਵੱਡੀ ਸਾਰੀ ਵੀਡੀਓ ਬਣਾ ਕੇ ਤੁਹਾਨੂੰ ਭੇਜੀਏ। ਇੱਥੋਂ ਦਾ ਕਲਚਰ ਦੇਖੋ, ਇੱਥੋਂ ਸਾਫ ਸਫਾਈ ਦੇਖੋ, ਇੱਥੋਂ ਦੀ ਬੰਨ ਸਬੰਨਤਾ ਦੇਖੋ, ਇੱਥੋਂ ਦੇ ਬਾਗ ਬਗੀਚੇ, ਬਨਸਪਤੀ ਦਰਖਤ ਇੰਨੇ ਜ਼ਿਆਦੇ ਨੇ। ਹਾਂ, ਅਤੇ ਆਪਣੇ ਤਾਂ ਇਹ ਚੀਜ਼ ਕਦੇ ਵੀ ਨਹੀਂ ਮੇਨਟੇਨ ਹੋ ਸਕਦੀ, ਅਗਲੇ ਸੌ ਸਾਲ 'ਚ ਵੀ ਨਹੀਂ ਹੋ ਸਕਦੀ ਜਿਹੜਾ ਕੁਛ ਇਹ ਮੇਨਟੇਨ ਕਰੀ ਬੈਠੇ ਨੇ। ਆਹ ਕੋਈ ਆਪਣੇ ਕੁੜੀ ਦਾ ਦਫ਼ਤਰ ਆ, ਕੌਰ ਮਾਈਗ੍ਰੇਸ਼ਨਸ। ਹੂੰ ਆਹ ਦੇ ਗੱਡੀਆਂ ਦੇ ਉੱਤੇ ਸਾਰਾ ਜੁਗਾੜ ਗੱਡੀਆਂ ਦੀ ਹੈ। ਠੀਕ ਹੈ, ਆਰਕੀਟੈਕਟ ਰੂਫਿੰਗ ਘਰ ਘੁਰ ਬਣਾਉਣ ਵਾਲੇ ਨੇ। ਆਹ ਗੱਡੀ ਆਉਂਦੀ ਇੱਕ, ਆਹ ਦੇਖੋ ਸਾਰਾ ਕੁਛ। ਆਹ ਵੀ ਗੱਡੀ ਕਿਸੇ ਕੰਪਨੀ ਦੀ ਹੈ।
ਆਹ ਦੇਖੋ, ਆਹ ਬਹੁਤ ਵੱਡਾ ਟੀ ਪੁਆਇੰਟ ਆ, ਕਾਫੀ ਮਤਲਬ ਕਿ ਟ੍ਰੈਫਿਕ ਦਾ ਦੇਖਿਓ ਹੁਣ ਤੁਸੀਂ ਦੋ ਮਿੰਟ ਵਾਸਤੇ, ਕਿੰਨਾ ਸੋਹਣਾ ਸਿਸਟਮ ਹੈ ਇੱਥੇ, ਬਿਨਾਂ ਇਸ਼ਾਰੇ ਤੋਂ, ਬਿਨਾਂ ਅਸੂਲ ਤੋਂ ਕੋਈ ਉਹ ਨਹੀਂ ਹੋ ਸਕਦਾ। ਪਾਈ ਜਾਂਦਾ ਸੀ ਗਿਆਨੀ ਆਪਣਾ ਗੱਡੀ ਲਈ ਹੈਂ। ਹਾਂ, ਦੇਖੋ ਇੱਥੇ ਕਿੰਨੇ ਕਿੰਨੀਆਂ ਸੜਕਾਂ ਪੈਂਦੀਆਂ, ਕਿੱਡਾ ਵੱਡਾ ਚੌਂਕ ਆ, ਕਿੱਧਰ ਮੁੜਨਾ, ਕਿਵੇਂ ਮੁੜਨਾ। ਕੋਈ ਵੀ ਬੰਦਾ ਪੈਦਲ ਵੀ ਸੜਕ ਬਿਨਾਂ ਇਸ਼ਾਰੇ ਤੋਂ ਪਾਰ ਨਹੀਂ ਕਰ ਸਕਦਾ। ਉਹ ਮੁੰਡੇ ਸਾਈਕਲ ਵਾਲੇ ਖੜ੍ਹੇ ਆ, ਜਦੋਂ ਉਹਨਾਂ ਨੇ ਸੜਕ ਪਾਰ ਕਰਨੀ ਹੈ ਨਾ, ਸਾਰੀ ਟ੍ਰੈਫਿਕ ਰੁਕ ਜੂਗੀ। ਉਹ ਸਾਈਕਲ ਦਾ ਉਹਦੇ ਉੱਤੇ ਦਿਸਦਾ ਹੋਣਾ ਤੁਹਾਨੂੰ ਨਿਸ਼ਾਨ ਆਇਆ ਪਿਆ, ਠੀਕ ਹੈ। ਹਾਂਜੀ, ਉਹ ਗੱਡੀਆਂ ਖੜ੍ਹੀਆਂ ਆ ਖੜ੍ਹੀਆਂ, ਇੱਥੇ ਕਾਹਲੀ ਨਹੀਂ ਕੋਈ ਕਰਦਾ, ਜਮੇ ਹੀ ਨਹੀਂ ਕਾਹਲੀ ਕਰਦਾ। ਦੇਖੋ ਹੁਣ ਲੰਘੇ ਹੋ ਜਾਂਦੇ ਨੇ, ਠੀਕ ਹੈ। ਜਿਵੇਂ ਆਪਣੇ ਲੋਕ ਮਰਗੂ ਮਰਗੂ ਕਰਦੇ ਨੇ ਨਾ, ਇੱਥੇ ਕੋਈ ਨਹੀਂ ਕਰਦਾ। ਜਿਵੇਂ ਇੱਥੇ ਮਤਲਬ ਕਿ ਆਪਾਂ ਗੱਡੀਆਂ 'ਤੇ ਬਿਨਾਂ ਕੰਮ ਤੋਂ ਮੋਟਰਸਾਈਕਲ ਭਜਾਈ ਫਿਰਦੇ ਹਾਂ, ਇੱਥੇ ਕੋਈ ਵੀ ਬੰਦਾ ਮਤਲਬ ਕਿ ਬਿਨਾਂ ਉਸ ਤੋਂ ਮਤਲਬ ਕਿ ਕਾਹਲੀ ਨਹੀਂ ਕਰਦਾ, ਨਾ ਕੋਈ ਹਾਰਨ ਮਾਰੇ। ਹੂੰ ਹਾਰਨ ਵੀ ਨਹੀਂ ਕੋਈ ਮਾਰਦਾ ਅਤੇ ਉਹ ਵੀ ਨਹੀਂ ਕਰਦਾ, ਹੈ ਨਾ। ਆਹ ਦੇਖ ਲਓ, ਹੂੰ ਇੱਕ ਦੂਜੇ ਤੋਂ ਗੱਡੀ ਅੱਗੇ ਨਹੀਂ ਲੰਘਾਉਂਦਾ ਕੋਈ, ਤੁਸੀਂ ਆਪ ਹੀ ਦੇਖ ਲਓ ਲੈ ਵੈ, ਅਤੇ ਕੋਈ ਹਾਰਨ ਨਹੀਂ ਮਾਰਦਾ, ਬਿਲਕੁਲ ਹਾਰਨ ਨਹੀਂ ਵੱਜਦਾ ਇੱਥੇ ਵੀ ਜਿਹੋ ਜਿਹੇ ਹਾਰਨ ਮਾਰਤਾ, ਜਿਹੋ ਜਿਹੀ ਡਾਂਗ ਮਾਰਤੀ, ਠੀਕ ਹੈ। ਹੂੰ ਨਿਮਰਤਾ ਇੰਨੀ ਹੈ ਵੀ ਦੂਜੇ ਨੂੰ ਕਹਿਣਗੇ ਪਹਿਲਾਂ ਜਾ, ਠੀਕ ਹੈ, ਦੂਜੇ ਨੂੰ ਕਹਿਣਗੇ ਤੂੰ ਪਹਿਲਾਂ ਜਾ, ਠੀਕ ਹੈ, ਵੀ ਮੈਂ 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 ਕੋਈ ਗੱਲ ਨਹੀਂ, ਤੂੰ ਜਾ। ਅਤੇ ਆਪਣੇ ਯਾਰ ਮਿੰਟੋ ਮਿੰਟ ਹੀ ਕਿੰਨਾ ਗੁੱਸਾ ਕਰਦੇ ਆ ਲੋਕ। ਇੱਥੇ thank you ਕਰਕੇ ਲੰਘਦੇ ਆ, ਨਾਲੇ thank you ਕਹਿੰਦੇ, ਨਾਲੇ ਕਹਿੰਦੇ ਜਾ ਤੂੰ, ਠੀਕ ਹੈ। ਹਾਂ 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 ਸਤਿ ਸ਼੍ਰੀ ਅਕਾਲ। ਹਾਂ, ਆਹ ਬੱਸਾਂ ਨੇ ਇੱਥੇ ਔਰ ਵੇਟਰ ਕਹਿੰਦੇ ਸਹਿ ਸਹਿ ਝੀਲਣੀ ਹੈ, ਜ਼ਿਆਦੇ ਆਪਣੇ ਪੰਜਾਬੀ ਬੰਦੇ ਆ ਇਹਦੇ 'ਚ ਵੀ, ਠੀਕ ਹੈ।
ਸਾਨੂੰ ਇਸ ਕਰਕੇ ਵੀ ਇੱਥੇ ਬਹੁਤ ਸੋਹਣਾ ਵਾਤਾਵਰਨ ਆ ਯਾਰ, ਵਧੀਆ ਲੋਕਾਂ ਨੇ ਬਣਾਇਆ। ਮੈਨੂੰ ਤਾਂ ਲੱਗਦਾ ਵੀ ਸਤਯੁਗ ਇੱਥੇ ਹੈ, ਹੈ ਨਾ। ਹਾਂ, ਅਤੇ ਵਧੀਆ ਸੋਹਣਾ ਕੰਮ ਹੈ। ਹੂੰ ਸੋਹਣਾ ਦੇਸ਼ ਹੈ, ਸੋਹਣੇ ਲੋਕ ਨੇ ਅਤੇ ਇਹ ਆਪ ਵੀ ਹਿੱਸਾ ਪਾਉਂਦੇ ਨੇ ਉਹਨੂੰ ਸੋਹਣਾ ਬਣਾਉਣ 'ਚ, ਕੋਈ ਗੰਦ ਨਹੀਂ ਛੱਡਦਾ। ਦੇਖੋ, ਕਿਤੇ ਵੀ ਇੱਕ ਕਾਗਜ਼ ਦਾ ਵੀ ਟੁਕੜਾ ਦਿਖਾ ਦਿਓ ਤੁਸੀਂ, ਇੱਕ ਮਾੜਾ ਜਿਹਾ ਕਾਗਜ਼ ਵੀ ਦਿਖਾ ਦਿਓ। ਹੈਂ, ਘਰੇ ਵੀ ਇਹ ਹੈ, ਇਹਨਾਂ ਦੇ ਘਰਾਂ ਦੇ ਵਿੱਚ ਮੈਂ ਦੇਖਿਆ ਪੂਰਾ ਵੀ ਮਤਲਬ ਕਿ ਕਿਸੇ ਚੀਜ਼ ਦਾ ਛਿਲਕਾ ਵੀ ਬਾਹਰ ਨਹੀਂ ਹੁੰਦਾ, ਸਾਰਾ ਡਸਟਬਿਨਾਂ 'ਚ ਆਹ ਪਏ ਨੇ, ਦੇਖੋ, ਇਹਨਾਂ 'ਚ ਹੀ ਹੁੰਦਾ। ਕਿੰਨੇ ਸੋਹਣੇ ਚੀਜ਼ਾਂ, ਘਰ ਵੀ ਕਿੰਨੇ ਸੋਹਣੇ ਬਣੇ ਨੇ।